ਦੋਸਤੋ, ਜੇਕਰ ਤੁਸੀਂ ਆਪਣੀ ਕਿਸੇ ਵੀ ਆਈਡੀ ਦੇ ਪਾਸਵਰਡ ਨੂੰ ਭੁੱਲ ਚੁੱਕੇ ਹੋ, ਜਿਵੇਂ ਕਿ ਤੁਹਾਡੀ ਸਨੈਪਚੈਟ ਆਈਡੀ ਦਾ ਪਾਸਵਰਡ ਜਾਂ ਦੋਸਤੋ ਤੁਹਾਡੀ Instagram ID ਦਾ ਪਾਸਵਰਡ ਜਾਂ ਤੁਹਾਡੀ Facebook ID ਦਾ ਪਾਸਵਰਡ ਜਾਂ ਤੁਹਾਡੀ ਕਿਸੇ ਵੀ Google ID ਦਾ ਪਾਸਵਰਡ ਹੋਵੇ, ਤਾਂ ਦੋਸਤੋ ਉਹ ਪਾਸਵਰਡ ਹੁਣ ਤੁਸੀਂ 2 ਮਿੰਟ ਦੇ ਵਿੱਚ ਵਿੱਚ ਲੱਭ ਸਕਦੇ ਹੋ, ਪਤਾ ਕਰ ਸਕਦੇ ਹੋ। ਹਾਂਜੀ ਦੋਸਤੋ, ਜਿੰਨੇ ਵੀ ਪਾਸਵਰਡ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਲਗਾਉਣੇ ਹੋ, ਤੁਸੀਂ ਜਿੰਨੇ ਵੀ ਪਾਸਵਰਡ ਯੂਜ਼ ਕਰਦੇ ਹੋ, ਉਹ ਸਾਰੇ ਪਾਸਵਰਡ ਦੋਸਤੋ ਤੁਹਾਡੇ ਫੋਨ ਦੇ ਵਿੱਚ ਹੀ ਹੁੰਦੇ ਨੇ, ਪਰ ਜਾਣਕਾਰੀ ਦੀ ਘਾਟ ਹੋਣ ਦੇ ਕਾਰਨ ਤੁਹਾਨੂੰ ਇਸ ਦੇ ਬਾਰੇ ਪਤਾ ਨਹੀਂ ਹੁੰਦਾ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਤੁਹਾਡੀ ਕਿਸੇ ਵੀ ਆਈਡੀ ਦਾ ਪਾਸਵਰਡ ਹੋਵੇ, ਪੁਰਾਣੇ ਤੋਂ ਪੁਰਾਣਾ ਪਾਸਵਰਡ ਹੋਵੇ, ਉਹ ਪਾਸਵਰਡ ਹੁਣ ਤੁਸੀਂ 2 ਮਿੰਟ ਦੇ ਵਿੱਚ ਵਿੱਚ ਲੱਭ ਸਕਦੇ ਹੋ, ਪਤਾ ਕਰ ਸਕਦੇ ਹੋ। ਸੋ ਦੋਸਤੋ, ਬਹੁਤ ਸੌਖਾ ਤੇ ਆਸਾਨ ਤਰੀਕਾ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ, ਵੀਡੀਓ ਨੂੰ ਇੱਕ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਕਿਸੇ ਹੋਰ ਇਨਸਾਨ ਦਾ ਵੀ ਭਲਾ ਹੋ ਸਕੇ। ਸੋ ਦੋਸਤੋ, ਕਰਨਾ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੀ ਸੈਟਿੰਗ ਨੂੰ ਓਪਨ ਕਰ ਲੈਣਾ। ਜਦੋਂ ਤੁਸੀਂ ਸੈਟਿੰਗ ਨੂੰ ਓਪਨ ਕਰੋਗੇ ਤਾਂ ਤੁਹਾਡੇ ਸਾਹਮਣੇ ਬਹੁਤ ਸਾਰੀਆਂ ਸੈਟਿੰਗਸ ਦਿਖਾਈ ਦੇਣਗੀਆਂ। ਸੋ ਦੋਸਤੋ, ਤੁਸੀਂ ਥੋੜਾ ਨੀਚੇ ਆਉਣਾ। ਜਦੋਂ ਤੁਸੀਂ ਨੀਚੇ ਆਓਗੇ ਤਾਂ ਤੁਹਾਡੇ ਸਾਹਮਣੇ ਇੱਕ Google ਵਾਲਾ ਆਪਸ਼ਨ ਦਿਖਾਈ ਦੇਵੇਗਾ। ਸੋ ਦੋਸਤੋ, ਤੁਸੀਂ Google ਵਾਲੇ ਆਪਸ਼ਨ ਨੂੰ ਕਲਿੱਕ ਕਰਨਾ। ਜਦੋਂ ਤੁਸੀਂ ਇਸ ਤੇ ਕਲਿੱਕ ਕਰੋਗੇ ਤਾਂ ਅੱਗੇ ਤੁਹਾਡੇ ਸਾਹਮਣੇ ਦੋਸਤੋ ਇਸ ਤਰ੍ਹਾਂ ਆਪਸ਼ਨ ਦਿਖਾਈ ਦੇਣਗੇ। ਸੋ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇ ਰਿਹਾ ਆਲ ਸਰਵਿਸ ਵਾਲਾ, ਤੁਸੀਂ ਆਲ ਸਰਵਿਸ ਦੇ ਉੱਪਰ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇਸ ਤੇ ਕਲਿੱਕ ਕਰੋਗੇ ਤਾਂ ਅੱਗੇ ਤੁਹਾਡੇ ਸਾਹਮਣੇ ਦੋਸਤੋ ਇਸ ਤਰੀਕੇ ਨਾਲ ਆਪਸ਼ਨ ਦਿਖਾਈ ਦੇਣਗੇ। ਸੋ ਦੋਸਤੋ, ਇੱਥੇ ਦੂਸਰੇ ਨੰਬਰ ਤੇ ਆਪਸ਼ਨ ਹੈ ਆਟੋਫਿਲ ਵਾਲਾ, ਉਸ ਤੇ ਤੁਸੀਂ ਕਲਿੱਕ ਕਰਨਾ। ਜਦੋਂ ਤੁਸੀਂ ਆਟੋਫਿਲ ਤੇ ਕਲਿੱਕ ਕਰੋਗੇ ਤਾਂ ਅੱਗੇ ਦੋਸਤੋ ਤੁਹਾਨੂੰ ਇਸ ਤਰੀਕੇ ਨਾਲ ਕੁਝ ਹੋਰ ਆਪਸ਼ਨ ਦਿਖਾਈ ਦੇਣਗੇ, autofill with Google, phone number sharing, ਤੀਸਰੇ ਨੰਬਰ ਤੇ ਹੈ SMS verification codes. ਸੋ ਦੋਸਤੋ, ਇੱਥੇ ਤੁਸੀਂ ਪਹਿਲੇ ਨੰਬਰ ਵਾਲੇ ਆਪਸ਼ਨ ਨੂੰ ਕਲਿੱਕ ਕਰਨਾ ਜਿੱਥੇ ਲਿਖਿਆ ਆਟੋਫਿਲ ਵਿਦ ਗੂਗਲਸ। ਜਦੋਂ ਤੁਸੀਂ ਦੋਸਤੋ ਇੱਥੇ ਕਲਿੱਕ ਕਰੋਗੇ ਤਾਂ ਅੱਗੇ ਤੁਹਾਡੇ ਸਾਹਮਣੇ ਇਸ ਤਰੀਕੇ ਨਾਲ ਆਪਸ਼ਨ ਦਿਖਾਈ ਦੇਣਗੇ। ਸੋ ਦੋਸਤੋ, ਇੱਥੇ ਤੀਸਰੇ ਨੰਬਰ ਦੇ ਉੱਪਰ ਇੱਕ ਆਪਸ਼ਨ ਹੈ Google password manager ਵਾਲਾ। ਸੋ ਇਸ ਆਪਸ਼ਨ ਤੇ ਤੁਸੀਂ ਕਲਿੱਕ ਕਰਨਾ। ਜਦੋਂ ਹੀ ਤੁਸੀਂ Google password manager ਦੇ ਉੱਪਰ ਕਲਿੱਕ ਕਰੋਗੇ ਤਾਂ ਅੱਗੇ ਤੁਹਾਡੇ ਸਾਹਮਣੇ ਦੋਸਤੋ ਪਾਸਵਰਡ ਮੈਨੇਜਰ ਓਪਨ ਹੋਵੇਗਾ। ਜਿੰਨੇ ਵੀ ਪਾਸਵਰਡ ਤੁਸੀਂ ਆਪਣੇ ਫੋਨ ਦੇ ਵਿੱਚ ਯੂਜ਼ ਕਰ ਰਹੇ ਹੋ, ਚਲਾ ਰਹੇ ਹੋ, ਉਹ ਸਾਰੇ ਪਾਸਵਰਡ ਦੋਸਤੋ ਤੁਹਾਨੂੰ ਇਸ ਆਪਸ਼ਨ ਦੇ ਵਿੱਚ ਦਿਖਾਈ ਦੇਣਗੇ। ਤੁਸੀਂ ਇੱਥੋਂ ਕੋਈ ਵੀ ਪਾਸਵਰਡ ਦੋਸਤੋ ਆਪਣਾ ਦੇਖ ਸਕਦੇ ਹੋ, ਪਤਾ ਕਰ ਸਕਦੇ ਹੋ। ਸੋ ਅਸੀਂ ਇੱਥੇ Facebook ਦੇ ਉੱਪਰ ਕਲਿੱਕ ਕਰਦੇ ਹਾਂ। Facebook ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸਾਡੀ Facebook ID ਦਿਖਾਈ ਦੇ ਰਹੀ ਹੈ ਤੇ ਨੀਚੇ ਸਾਡਾ ਦੋਸਤੋ Facebook password ਦਿਖਾਈ ਦੇ ਰਿਹਾ ਹੈ। ਜਦੋਂ ਤੁਸੀਂ ਆਈਜ਼ ਵਾਲੇ ਆਪਸ਼ਨ ਤੇ ਕਲਿੱਕ ਕਰੋਗੇ ਅੱਖ ਵਾਲੇ ਆਪਸ਼ਨ ਤੇ ਕਲਿੱਕ ਕਰੋਗੇ ਤਾਂ ਤੁਹਾਡਾ ਪਾਸਵਰਡ ਦੋਸਤੋ ਤੁਹਾਨੂੰ ਦਿਖਾਈ ਦੇਵੇਗਾ। ਸੋ ਦੋਸਤੋ, ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਪੁਰਾਣੇ ਤੋਂ ਪੁਰਾਣਾ ਪਾਸਵਰਡ ਵੀ ਆਪਣੇ ਫੋਨ ਦੇ ਵਿੱਚੋਂ ਪਤਾ ਕਰ ਸਕਦੇ ਹੋ। ਪਰ ਜੇਕਰ ਤੁਹਾਡੇ ਫੋਨ ਦੇ ਵਿੱਚ ਇਹ ਆਪਸ਼ਨ ਕੰਮ ਨਹੀਂ ਕਰਦੀ, ਪਾਸਵਰਡ ਮੈਨੇਜਰ ਵਾਲੇ ਆਪਸ਼ਨ ਨੂੰ ਕਲਿੱਕ ਕਰਕੇ ਔਨ ਕਰਕੇ ਰੱਖੋ, ਤਾਂ ਕਿ ਜੋ ਵੀ ਪਾਸਵਰਡ ਤੁਸੀਂ ਆਪਣੇ ਫੋਨ ਦੇ ਵਿੱਚ ਲਗਾਓ, ਉਹ ਪਾਸਵਰਡ ਤੁਹਾਡਾ ਆਟੋਮੈਟਿਕਲੀ ਦੋਸਤੋ ਪਾਸਵਰਡ ਮੈਨੇਜਰ ਦੇ ਵਿੱਚ ਸੇਵ ਹੋ ਜਾਵੇ, ਜਿਸ ਤੋਂ ਬਾਅਦ ਤੁਸੀਂ ਕਿਸੇ ਵੀ ਸਮੇਂ ਆਪਣੇ ਪਾਸਵਰਡ ਨੂੰ ਦੇਖ ਸਕਦੇ ਹੋ, ਜੇਕਰ ਤੁਸੀਂ ਆਪਣਾ ਪਾਸਵਰਡ ਭੁੱਲ ਜਾਂਦੇ ਹੋ। ਸੋ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ, ਆਪਣਾ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਕੇ ਜਾਇਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਦੋਸਤੋ, ਜੇਕਰ ਤੁਸੀਂ ਸਾਡੇ ਪੇਜ ਤੇ ਨਵੇਂ ਆਏ ਹੋ ਤਾਂ ਬੇਨਤੀ ਹੈ ਕਿ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, ਕਿਉਂਕਿ ਅਸੀਂ ਹਰ ਦਿਨ ਨਵੀਂ-ਨਵੀਂ ਜਾਣਕਾਰੀ ਲੈ ਕੇ ਆਉਣੇ ਰਹਿੰਦੇ ਹਾਂ। ਸੋ ਧੰਨਵਾਦ ਜੀ।